ਅਜੇ ਤੱਕ ਇਲੈਕਟ੍ਰੀਸ਼ੀਅਨ ਆਇਆ ਨਹੀਂ ਆ।
ਸਤਿ ਸ਼੍ਰੀ ਅਕਾਲ ਭਾਜੀ, ਮੈਂ ਇਲੈਕਟ੍ਰੀਸ਼ੀਅਨ ਹਾਂ। ਸਵੇਰੇ ਤੁਸੀਂ ਮੈਨੂੰ ਫੋਨ ਕਰਕੇ ਬੁਲਾਇਆ ਸੀ ਨਾ, ਦੋ ਸੌ ਡਾਲਰ ਤੈਨੂੰ ਦਿਹਾੜੀ ਦਊਂਗਾ ਤੇ ਆਪਣਾ ਇੱਕ ਬਲਬ ਚੇਂਜ ਕਰਨਾ ਵਾ। ਮੈਂ ਬੜੇ ਚਿਰ ਤੋਂ ਕੰਮ ਕਰਦਾ ਆਉਂਦਿਆ ਭਾਜੀ, ਮੈਨੂੰ ਬੜੇ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ।
ਤੇਰਾ ਕੰਮ ਹੁਣ ਸਫਲ ਹੋ ਗਿਆ ਫਿਰ ਕੀਤਾ ਮੇਰੇ ਨਾਲ ਤੂੰ ਮਿਲ ਪਿਆ।
ਭਾਜੀ, ਜਦੋਂ ਤੁਹਾਡੀ ਕਾਲ ਆਈ ਨਾ, ਮੈਂ ਸਾਰੇ ਕੰਮ ਕੁਮ ਛੱਡ ਆਇਆ ਵਾਂ ਜਿੰਨੇ ਵੀ ਮੇਰੇ ਕੰਮ। ਮੇਰੀ ਮੇਰੀ ਤੇ ਠੇਕੇਦਾਰ ਨਾਲ ਵੀ ਲੜਾਈ ਹੋ ਗਈ ਭਾਜੀ।
ਬਾ ਹੁਣ ਲ- ਮੈਂ ਨਾ ਉਹਦਾ ਨੰਬਰ ਬਲੌਕ ਚ ਪਾ, ਕੰਮ ਤੇ ਤੈਨੂੰ ਮੈਂ ਬਥੇਰਾ ਦੇ ਦੇਣਾ ਆ। ਅੱਜ ਇੱਕ ਬਲਬ ਬਦਲੇਗਾ, ਕੱਲ ਨੂੰ ਤੇਰੇ ਕੋਲ ਦਸ ਬਲਬ ਬਦਲਾਵਾਂਗੇ। ਬਹਿ ਮੇਰਾ ਵੀਰ।
ਭਾਜੀ, ਹੁਣ ਤਾਂ ਆਪਾਂ ਮੈਂ ਤੁਹਾਡੇ ਨਾਲ ਜੁੜ ਗਏ, ਅਸੀਂ ਤੁਹਾਡੇ ਨਾਲ ਹੀ ਕੰਮ ਕਰਨਾ ਵਾ।
ਨਹੀਂ, ਇਹ ਜੁੜਨਾ ਨਹੀਂ ਆ, ਮ- ਨਾਲ ਖੜਨਾ ਸਾਡੇ, ਜੁੜਨਾ ਥੋੜੀ। ਸਾਲਾ ਮੈਂ ਫਾਈ ਕਿੱਕ ਲਾ ਕੇ ਤੁਰਿਆ ਫਿਰਦਾ।
ਭਾਜੀ, ਕਿੰਨੀ ਕੁ ਦੂਰ ਘਰ ਆ ਜੀ ਆਪਣਾ?
ਬਾ ਪਹੁੰਚਣ ਵਾਲੇ ਆ।
ਭਾਜੀ, ਤੁਸੀਂ ਬੰਦੇ ਬੜੇ ਚੰਗੇ ਜੇ ਹੈ।
ਚੰਗੇ ਨੂੰ ਸਾਲਾ ਮੈਂ ਤੇਰਾ ਕਿਤੇ ਰਾਸ਼ਨ ਕਾਰਡ ਬਣਵਾਤਾ ਆ। ਇੱਥੇ ਨਹੀਂ ਕੋਈ ਚੰਗਾ, ਰੱਬ ਦਾ ਨਾਂ ਹੀ ਚੰਗਾ ਹੈ।
ਲਓ ਮੈਨੂੰ ਬਲਬ ਦੋ, ਮੈਂ ਫਟਾਫਟ ਲਾਵਾ ਤੁਹਾਡਾ ਬਲਬ। ਕਿੱਥੇ ਲਾਉਣਾ? ਕਿੱਥੇ ਗਰਾਜ ਚ ਲਾਉਣਾ ਕਿ ਅੰਦਰ ਲਾਉਣਾ ਵਾ?
ਆ ਫੜ ਬਲਬ।
ਹੁਣੇ ਲੱਗਾ ਸਮਝੋ ਤੁਸੀਂ।
ਇੱਥੇ ਚੜਾ, ਉਹ ਬਦਲਣਾ ਬਲਬ।
ਹੈ?
ਹੈ ਕੀ ਹੈ ਕੀ ਬਦਲ ਬਲਬ ਇੱਥੇ। ਮੈਂ ਨਾ ਇਲੈਕਸ਼ਨ 'ਚ ਖਲੋਤਾ ਇਸੇ ਮਹੱਲੇ ਦੇ ਵਿੱਚ ਤੇ ਸਾਰੀਆਂ ਟੂਪਾਂ ਦੇ ਬਲਬ ਮੈਂ ਹੀ ਚੇਂਜ ਕਰਾਉਣੇ ਆ। ਚੱਲ ਚੜ ਉੱਤੇ ਆ, ਰੱਖ ਦੇ ਬੈਗ ਇੱਥੇ।
ਭਾਜੀ, ਇਹ ਕੰਮ ਨਹੀਂ ਮੈਂ ਕਰਦਾ।
ਤੂੰ ਮੈਂ ਨਾ ਮੈਂ ਸਿਖਾਉਣ ਲੱਗਾ ਤੈਨੂੰ, ਤਾਈਓ ਤੇ ਸਿਖਾਉਣ ਲੱਗਾ ਤੈਨੂੰ ਮੈਂ। ਚੱਲ ਇੱਥੇ ਪਾ ਇਹਨੂੰ ਹੱਥ, ਚੜ ਚੜ, ਬਦਲ ਗਿਆ ਬਲਬ, ਚੱਲ।
ਭਾਈ, ਚੜ੍ਹਨ ਨਹੀਂ ਆਣਾ ਮੇਰੇ ਕੋਲ।